ਅੱਜ ਦੇਸ਼ ਵਿੱਚ ਮਹਾ ਅਸ਼ਟਮੀ ਦੀਆਂ ਰੌਣਕਾਂ ਨੇ। ਇਸ ਮੌਕੇ ਮਾਂ ਦੁਰਗਾ ਦੀ ਪੂਜਾ ਕੀਤੀ ਜਾ ਰਹੀ ਏ। ਇਸ ਮੌਕੇ ਮੰਦਰਾਂ ਨੂੰ ਵਿਸ਼ੇਸ਼ ਤੌਰ ਤੇ ਸਜਾਇਆ ਗਿਆ ਏ। ਮੰਦਰਾਂ ਵਿੱਚ ਵੱਡੀ ਗਿਣਤੀ ਵਿੱਚ ਸ਼ਰਧਾਲੂ ਉਤਸ਼ਾਹ ਤੇ ਸ਼ਰਧਾ ਭਾਵ ਨਾਲ ਨਤਮਸਤਕ ਹੋ ਰਹੇ ਨੇ। ਅੱਜ ਮਾਂ ਮਹਾਗੌਰੀ, ਜੋ ਮਾਂ ਦੁਰਗਾ ਦਾ ਅੱਠਵਾਂ ਸਰੂਪ ਏ, ਦੀ ਪੂਜਾ ਕੀਤੀ ਜਾ ਰਹੀ ਏ। ਦੇਸ਼ ਭਰ ਵਿੱਚ ਵੱਖ-ਵੱਖ ਥਾਵਾਂ ਪੰਚਕੁਲਾ, ਦਿੱਲੀ, ਮੁੰਬਈ ਤੋਂ ਇਲਾਵਾ ਬੰਗਾਲ ਵਿੱਚ ਮਾਂ ਦੁਰਗਾ ਦੀ ਵਿਸ਼ੇਸ਼ ਪੂਜਾ ਅਰਚਨਾ ਕੀਤੀ ਜਾਂਦੀ ਏ। ਮਾਂ ਮਹਾਗੌਰੀ ਸਾਨੂੰ ਯਾਦ ਦਿਵਾਉਂਦੀ ਏ ਕਿ ਅੰਦਰੂਨੀ ਸ਼ਕਤੀ ਅਤੇ ਸਾਹਸ ਨਾਲ ਨਕਾਰਾਤਮਕਤਾ ਤੇ ਜਿੱਤ ਪ੍ਰਾਪਤ ਕੀਤੀ ਜਾ ਸਕਦੀ ਏ। ਇਹ ਸਿਰਫ ਤਿਉਹਾਰ ਹੀ ਨਹੀਂ, ਬਲਕਿ ਦ੍ਰਿੜਤਾ ਤੇ ਪ੍ਰਮਾਤਮਾ ਵਿੱਚ ਅਟੁੱਟ ਵਿਸ਼ਵਾਸ ਦਾ ਉਤਸਵ ਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਅਸ਼ਟਮੀ ਦੇ ਸ਼ੁਭ ਦਿਹਾੜੇ ਤੇ ਦੱਖਣੀ ਦਿੱਲੀ ਦੇ ਪ੍ਰਸਿੱਧ ਚਿਤਰੰਜਨ ਪਾਰਕ ਸਥਿਤ ਕਾਲੀ ਮੰਦਰ ਵਿਖੇ ਦੁਰਗਾ ਪੂਜਾ ਸਮਾਰੋਹਾਂ ਵਿੱਚ ਸ਼ਾਮਲ ਹੋ ਰਹੇ ਨੇ। ਇਸ ਦੌਰਾਨ ਪ੍ਰਧਾਨ ਮੰਤਰੀ ਵੱਲੋਂ ਮਾਤਾ ਦਾ ਆਸ਼ੀਰਵਾਦ ਲਿਆ ਜਾਵੇਗਾ। ਇਸ ਇਤਿਹਾਸਕ ਮੰਦਰ ਵਿਖੇ ਦੁਰਗਾ ਪੂਜਾ ਦਾ ਜਸ਼ਨ ਬਹੁਤ ਉਤਸ਼ਾਹ ਅਤੇ ਸ਼ਰਧਾ ਨਾਲ ਮਨਾਇਆ ਜਾਂਦਾ ਏ।